ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਵੱਲੋਂ ਕਾਂਗਰਸੀ ਉਮੀਦਵਾਰਾਂ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ। ਲੋਕਾਂ ਨੂੰ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਪੰਜੇ ਦੇ ਨਿਸ਼ਾਨ ਤੇ ਮੋਹਰ ਲਾਉਣ ਦੀ ਕੀਤੀ ਅਪੀਲ। ਦੀਨਾਨਗਰ ਦੀ ਵਿਧਾਇਕਾ ਅਰੁਨਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੇ ਹੱਕ 'ਚ ਵੱਖ-ਵੱਖ ਪਿੰਡਾਂ ਤਲਵੰਡੀ, ਡੀਡਾ, ਸਮੂਚੱਕ, ਮੁਗਰਾਲਾ, ਬਹਾਦਰ, ਕਲੀਚਪੁਰ ਅਤੇ ਬਰਿਆਰ 'ਚ ਵੱਖ-ਵੱਖ ਰੈਲੀਆਂ 'ਚ ਭਰਵੇਂ ਇਕੱਠ ਨੂੰ ਸੰਬੋਧਨ ਕੀਤਾ ਅਤੇ ਕਾਂਗਰਸੀ ਉਮੀਦਵਾਰਾਂ ਲਈ ਵੋਟਾਂ ਮੰਗੀਆਂ। ਇਸ ਮੌਕੇ ਤੇ ਗੁਰਦਰਸ਼ਨ ਸਿੰਘ ਰੰਧਾਵਾ, ਰੰਮੀ ਠਾਕੁਰ, ਰੇਖਾ ਰਾਣੀ, ਬਲਾਕ ਸੰਮਤੀ ਉਮੀਦਵਾਰ ਕੁਲਵੰਤ ਸਿੰਘ ਬਹਾਦਰ, ਹਰਭਜਨ ਸਿੰਘ, ਬਲਜਿੰਦਰ ਸਿੰਘ ਬਿੱਲੂ, ਹੀਰਾ ਲਾਲ, ਪ੍ਰਭ ਧਾਰੋਚੱਕ ਵੀ ਹਾਜ਼ਰ ਸਨ।
ਬੋਲੇ ਸੋ ਨਿਹਾਲ।
ਇਹ ਦੇਖਿਓ ਜੀ ਇੱਧਰ।
ਜਿਸ ਸਮੇਂ ਨੂੰ ਉਹਨਾਂ ਨੂੰ ਜੀ ਆਇਆਂ ਕਹੀਏ ਤਾਂ ਕਿ ਉਹ ਵੀ ਸਾਡੀ ਸਟੇਜ ਦੇ ਵਿੱਚ ਆ ਕੇ ਸ਼ਾਮਲ ਹੋਣ।
ਸਾਹਮਣੇ ਫੋਟੋ।
ਗੁਰਦਾਸਪੁਰ ਐਮਐਲਏ ਸਾਰੇ ਹੀ ਰੈਲੀਆਂ ਦੇ ਵਿੱਚ ਚੱਲਦਾ ਹੈ। ਸਮੇਂ ਨੂੰ ਦੇਖਦੇ ਹੋਏ, ਕਿਉਂਕਿ ਉਹਨਾਂ ਨੇ ਅਗਲੇ ਪ੍ਰੋਗਰਾਮ ਅੱਜ ਦੀ ਰੈਲੀ ਦੇ ਵਿੱਚ ਜੋ ਸਾਡੇ ਕੋਲ ਪਹੁੰਚਿਆ, ਉਹਨਾਂ ਨੂੰ ਆਪਣੇ
ਜੈਕਾਰਾ ਵੀਰ ਬਜਰੰਗੀ, ਜੈ ਸ਼੍ਰੀ ਰਾਮ। Indian National Congress, Indian National Congress, madam Aruna Chaudhary, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਇਕੱਠ ਬਾਬੂ ਜੀ ਜ਼ਿਆਦਾ ਹੋ ਗਿਆ ਤੇ ਇਹੋ ਤੇ ਫਤਵਾ ਮਿਲਦਾ ਹੈ, ਜ਼ਿਆਦਾ ਇੰਤਜ਼ਾਰ ਦੇ ਵਿੱਚ ਇਕੱਠ ਜ਼ਿਆਦਾ ਹੁੰਦਾ ਹੈ ਤੇ ਸਾਰੇ ਤੇ ਸ਼੍ਰੀਮਤੀ ਅਰੁਣਾ ਚੌਧਰੀ, ਸ਼੍ਰੀਮਤੀ ਅਰੁਣਾ ਚੌਧਰੀ, ਸ਼੍ਰੀ ਅਸ਼ੋਕ ਚੌਧਰੀ, ਸ਼੍ਰੀ ਅਸ਼ੋਕ ਚੌਧਰੀ।
Indian National Congress, Indian National Congress, Shrimati Rahul Gandhi, Shri Sonia Gandhi. ਕੋਈ ਗਲਤ ਬੋਲਿਆ ਹੋਵੇ ਤਾਂ ਮਾਫੀ ਕਰਿਓ। ਤੇ ਸਾਡੇ ਵਿੱਚ ਅੱਜ ਸਾਡੇ ਬਹੁਤ ਸੀਨੀਅਰ ਨੇਤਾ ਸ਼੍ਰੀਮਤੀ ਅਰੁਨਾ ਚੌਧਰੀ ਇੱਥੇ ਆ ਪਹੁੰਚੇ ਆ। ਮੈਂ ਬਹੁਤ ਬਹੁਤ ਧੰਨਵਾਦ।
ਸਾਬਕਾ ਕੈਬਨਿਟ ਮੰਤਰੀ ਸ਼੍ਰੀਮਤੀ ਅਰੁਨਾ ਚੌਧਰੀ ਜੀ, ਉਪਰੰਤ ਜੀ ਜੋ ਵੀ ਦਿੱਤੀ ਗਈ ਹੈ, ਸੋ ਸਾਰਿਆਂ ਦੇ ਇੱਥੇ ਪਹੁੰਚਣ ਤੇ ਮੈਂ ਸਭ ਤੋਂ ਪਹਿਲਾਂ ਸਤਿਕਾਰਯੋਗ ਸਾਬਕਾ ਚੇਅਰਮੈਨ ਰਘਬੀਰ ਸਿੰਘ ਜੀ ਨੂੰ ਕਹਾਂਗਾ ਕਿ ਉਹ ਆ ਕੇ ਉਹਨਾਂ ਨੂੰ ਜੀ ਆਖਣ ਜੀ।
ਅਗਲੇ ਸਾਲ ਮੇਰੇ ਇਲੈਕਸ਼ਨ ਆ ਜਾਣੇ ਨੇ, ਫਿਰ ਮੈਂ ਤੁਹਾਡੇ ਕੋਲ ਆਪਣੇ ਵਾਸਤੇ ਵੋਟਾਂ ਮੰਗਣ ਆਉਣਾ। ਸੋ ਇਹ ਇੱਕ ਸੈਮੀ ਫਾਈਨਲ ਹੈ। ਤੋ ਇੱਕ ਸਰਕਾਰ ਦਾ ਇੱਕ ਸਿਸਟਮ ਹੈ ਕਿ ਜਿਹੜੀ ਵੀ ਗ੍ਰਾਂਟ ਆਣੀ ਹੈ, ਉਹ ਜਦੋਂ ਵੀ ਸਟੇਟ 'ਚ ਆਣੀ ਹੈ, ਸਭ ਤੋਂ ਪਹਿਲੇ ਉਹ ਮੈਂਬਰ ਪਾਰਲੀਮੈਂਟ ਕੋਲ, ਫਿਰ ਜ਼ਿਲ੍ਹਾ ਪਰਿਸ਼ਦ, ਬਲਾਕ ਸਮਿਤੀ, ਫਿਰ ਪੰਚਾਇਤਾਂ 'ਚ ਜਾਣੀ ਹੈ। ਫਿਰ ਐਮਐਲਏ ਨੂੰ ਪਤਾ ਲੱਗੇਗਾ ਕਿ ਕਿੰਨੇ ਪੈਸੇ ਆਏ ਨੇ, ਫਿਰ ਉਹ ਬਲਾਕ ਸਮਿਤੀਆਂ 'ਚ ਜਾਣਗੇ। ਇਸ ਕਰਕੇ ਜਿਹੜਾ ਵੀ ਵਿਕਾਸ ਦਾ ਕੰਮ ਹੋਣਾ ਹੈ, ਉਹ ਸਾਰਾ ਹੀ ਇਹਨਾਂ ਦੇ ਥਰੂ ਹੋਣਾ। ਅੱਜ ਇਹਨਾਂ ਦੇ ਇਲੈਕਸ਼ਨ ਨੇ, ਪਿਛਲੇ ਜਿਹੜੇ ਸਾਡੇ ਮੈਂਬਰ ਸੀ ਉਹਨਾਂ ਦੀ ਟਰਮ ਖਤਮ ਹੋ ਗਈ ਪੰਜ ਸਾਲ ਦੀ। ਹੁਣ ਇਹਨਾਂ ਨੂੰ ਅਸੀਂ ਯੰਗ ਜਨਰੇਸ਼ਨ ਨੂੰ ਵੀ ਮੌਕਾ ਦਿੱਤਾ ਹੈ ਕਿ ਅੱਗੇ ਆਉਣ, ਵੱਧ ਚੜ੍ਹ ਕੇ ਕੰਮ ਕਰਨ, ਲੋਕਾਂ ਦੀ ਸੇਵਾ ਕਰਨ। ਜੋ ਮੌਜੂਦਾ ਹਾਲਾਤ ਨੇ, ਤੁਸੀਂ ਦੇਖ ਹੀ ਲਏ ਆ ਕਿ ਬਹੁਤ ਹੀ ਵਾਅਦੇ ਦਿਖਾ ਕੇ ਨਵੀਂ ਪਾਰਟੀ ਇੱਕ ਆਈ ਸੀ, ਝਾੜੂ ਵਾਲੀ ਪਾਰਟੀ। ਉਹਨਾਂ ਨੇ ਵੀ ਇਹ ਨਾਰਾ ਲਗਾਇਆ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ ਔਰ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ ਦਲ, ਬੀਜੇਪੀ, ਇਹਨਾਂ ਨੂੰ ਛੱਡ ਕੇ ਤੁਸੀਂ ਸਾਨੂੰ ਮੌਕਾ ਦਿਓ। ਸੋ ਅਸੀਂ ਕਰਜ਼ਾ ਨਹੀਂ ਕੋਈ ਚੜਾਵਾਂਗੇ ਪੰਜਾਬ ਤੇ, ਬਲਕਿ ਜਿਹੜਾ ਪੰਜਾਬ ਤੇ ਕਰਜ਼ਾ ਹੈ ਉਹਨੂੰ ਵੀ ਅਸੀਂ ਉਤਾਰ ਉਤਾਰਾਂਗੇ ਔਰ ਇਲਾਕੇ ਦੀ ਡਿਵੈਲਪਮੈਂਟ ਕਰਾਵਾਂਗੇ, ਪੰਜਾਬ ਨੂੰ ਬਹੁਤ ਉੱਤੇ ਲੈ ਕੇ ਜਾਵਾਂਗੇ ਔਰ ਮਹਿਲਾਵਾਂ ਨੂੰ, ਔਰਤਾਂ ਨੂੰ ਹਜ਼ਾਰ ਰੁਪਇਆ ਦੇਵਾਂਗੇ ਹਰ ਮਹੀਨੇ। ਬਹੁਤ ਸਾਰੀ ਇਸ ਤਰ੍ਹਾਂ ਦੀਆਂ ਉਹਨਾਂ ਨੇ ਵਾਅਦੇ ਕੀਤੇ ਸੀ, ਪਰ ਅੱਜ ਚਾਰ ਸਾਲ ਦੇ ਬਾਅਦ ਜੇ ਅਸੀਂ ਮੁੜ ਕੇ ਦੇਖੀਏ ਤੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ।
ਪਿੰਡਾਂ ਤੋਂ ਆਏ ਮੇਰੇ ਵੀਰ, ਭੈਣ, ਭਰਾ, ਬੱਚਿਓ, ਅਰੁਣਾ ਚੌਧਰੀ ਔਰ ਸਾਡੇ ਦੋਨੇ ਕੈਂਡੀਡੇਟਾਂ ਨੇ ਆਪਣਾ ਆਪਣਾ ਪ੍ਰੋਗਰਾਮ ਦੱਸਿਆ ਕਿ ਅੱਜ ਕਿਸ ਮਕਸਦ ਲਈ ਇੱਥੇ ਇਕੱਠੇ ਹੋਏ ਆ। ਪਤਾ ਤੁਹਾਨੂੰ ਸਭ ਨੂੰ ਹੈ, ਹਰ ਇੱਕ ਕੋਲ ਮੋਬਾਈਲ ਹੈ, ਟੈਲੀਫੋਨ ਔਰ ਟੈਲੀਵਿਜ਼ਨ ਵੀ ਦੇਖਦੇ ਆ, ਅਖਬਾਰਾਂ ਵੀ ਪੜ੍ਹਦੇ ਹੋ।
ਜਾਨੀ ਜਾਣੋ, ਪਤਾ ਤੁਹਾਨੂੰ ਸਾਰਿਆਂ ਨੂੰ ਹੈ ਵੀ ਕਿਉਂ ਇਕੱਠੇ ਹੋਏ ਆ, ਪਰ ਇੱਕ ਫਾਰਮੈਲਿਟੀ ਹੁੰਦੀ ਹੈ ਕਿ ਕੈਂਡੀਡੇਟ ਨਹੀਂ ਆਇਆ ਜੀ, ਕਈ ਕਹਿਣਗੇ ਲਓ ਜੀ ਵੋਟਾਂ ਤੇ ਅਸੀਂ ਪਾਉਂਦੇ ਹੀ ਆ ਤੇ ਅਰੁਣਾ ਚੌਧਰੀ ਕਹਿਣ ਵਾਸਤੇ ਨਹੀਂ ਆਈ। ਸੋ ਅਸੀਂ ਆਪਣੀ ਇੱਕ ਜ਼ਿੰਮੇਵਾਰੀ ਨਿਭਾਉਣ ਵਾਸਤੇ ਤੁਹਾਡੇ ਤੇ ਪਿੰਡ ਆ ਕੇ ਬੈਠੇ ਆ ਤੇ ਤੁਹਾਨੂੰ ਰਿਕੁਐਸਟ ਕਰਨ ਵਾਸਤੇ ਆਏ ਆ। ਵੈਸੇ ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕਾਂਗਰਸ ਦੇ ਕੈਂਡੀਡੇਟ ਬਲਾਕ ਸਮਿਤੀ ਦਾ ਰਮੀ ਠਾਕਰ, ਇਹ ਤੁਹਾਡਾ ਆਪਣਾ ਅਜੀਜ਼ ਹੈ, ਇਹ ਦੁਆਬੇ ਹਵੇਲੀ ਹਵੇਲੀ ਤੋਂ ਹੈ, ਤੇ ਜ਼ਿਲ੍ਹਾ ਪਰਿਸ਼ਦ ਦਾ ਕੈਂਡੀਡੇਟ ਸਾਡਾ ਗੁਰਦਰਸ਼ਨ ਸਿੰਘ ਰੰਧਾਵਾ, ਇਹ ਨਾਨੂ ਨੰਗਲ ਤੋਂ ਹੈ। ਇਹ ਪਿਛਲੀ ਵਾਰੀ ਵੀ ਸੀ, ਤੁਸੀਂ ਜਿਤਾ ਕੇ ਭੇਜਿਆ ਸੀ, ਇਸ ਵਾਰੀ ਫੇਰ ਇਹਨੂੰ ਅਸੀਂ ਟਿਕਟ ਦਿੱਤੀ ਹੈ। ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਇਹ ਇੱਕ ਪੰਚਾਇਤੀ ਰਾਜ ਜਿਹੜਾ ਸਿਸਟਮ ਹੈ ਸਾਡਾ, ਉਸ ਸਿਸਟਮ ਦੀਆਂ ਪੌੜੀਆਂ ਨੇ। ਲੋਕਤੰਤਰ 'ਚ ਸਭ ਤੋਂ ਪਹਿਲੀ ਪੌੜੀ ਹੈਗੀ ਹੈ ਪੰਚਾਇਤ, ਦੂਸਰੀ ਪੌੜੀ ਹੈ ਬਲਾਕ ਸੰਮਤੀ, ਤੀਸਰੀ ਪੌੜੀ ਹੈ ਜ਼ਿਲ੍ਹਾ ਪਰਿਸ਼ਦ, ਚੌਥਾ ਉਹਦੇ ਉੱਤੇ ਐਮਐਲਏ ਤੇ ਪੰਜਵਾਂ ਮੈਂਬਰ ਪਾਰਲੀਮੈਂਟ। ਇਹ ਇੱਕ ਸਿਸਟਮ ਹੈ। ਜਿੰਨੀਆਂ ਗ੍ਰਾਂਟਾਂ, ਜਿੰਨੇ ਪੈਸੇ, ਜਿੰਨੀ ਡਿਵੈਲਪਮੈਂਟ ਹੋਣੀ ਹੈ, ਪੈਸਾ ਦਿੱਲੀ ਤੋਂ ਚੱਲੇਗਾ, ਚੰਡੀਗੜ੍ਹ ਪਹੁੰਚੇਗਾ, ਉੱਥੇ ਅਰੁਣਾ ਚੌਧਰੀ ਤੁਹਾਡੀ ਨੁਮਾਇੰਦਗੀ ਕਰ ਰਹੀ ਹੈ, ਉੱਥੋਂ ਜ਼ਿਲ੍ਹਾ ਪਰਿਸ਼ਦ ਜਾਏਗਾ। ਹਰ ਜ਼ਿਲ੍ਹੇ 'ਚ ਇੱਕ ਜ਼ਿਲ੍ਹਾ ਪਰਿਸ਼ਦ ਹੁੰਦਾ, ਉੱਥੇ ਸਰਦਾਰ ਗੁਰਦਰਸ਼ਨ ਸਿੰਘ ਰੰਧਾਵੇ ਨੂੰ ਭੇਜ ਰਹੇ ਹਾਂ। ਉੱਥੋਂ ਪੈਸਾ ਸਮਤੀ ਜਾਏਗਾ, ਉੱਥੇ ਰਮੀ ਜਾਏਗਾ, ਉਸ ਤੋਂ ਥੱਲੇ ਫਿਰ ਪੰਚਾਇਤਾਂ ਨੂੰ ਪੈਸੇ ਜਾਂਦੇ ਆ ਤੇ ਡਿਵੈਲਪਮੈਂਟ ਹੁੰਦੀ ਹੈ। ਜੇ ਸਾਰੀ ਲਾਈਨ ਕਲੀਅਰ ਹੋਵੇ, ਸਾਰੇ ਇੱਕੋ ਤਰ੍ਹਾਂ ਦੇ ਇੱਕੋ ਸੋਚ ਦੇ ਬੰਦੇ ਬਣੇ ਹੋਣ, ਇੱਕ ਪਾਰਟੀ ਦੇ ਬਣੇ ਹੋਣ, ਇਲਾਕੇ ਦੀ ਡਿਵੈਲਪਮੈਂਟ ਹੋ ਜਾਂਦੀ ਹੈ, ਨੁਹਾਰ ਬਦਲ ਜਾਂਦੀ ਹੈ। ਇਹ ਤੁਹਾਡੇ ਸਾਹਮਣੇ ਦੇਖੋ, ਇੱਕ ਮੌਕਾ ਅਰੁਣਾ ਚੌਧਰੀ ਨੂੰ ਮਿਲਿਆ ਮੰਤਰੀ ਬਣਨ ਦਾ। ਠੀਕ ਹੈ, ਐਮਐਲਏ ਤੇ ਮੰਤਰੀ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੁੰਦਾ ਕਹਿਣ ਨੂੰ ਕਿ ਲਓ ਜੀ ਪਹਿਲਾਂ ਤੇ ਐਮਐਲਏ ਬਣਨਾ ਪਹਿਲੀ ਕੁਆਲੀਫਿਕੇਸ਼ਨ ਹੈ, ਫਿਰ ਮੰਤਰੀ ਬਣਨਾ, ਪਰ ਜਿਸ ਵੇਲੇ ਪ੍ਰੈਕਟੀਕਲੀ ਦੇਖਦੇ ਆ ਤੇ ਬਹੁਤ ਫਰਕ ਹੈ। ਐਮਐਲਏ ਔਰ ਮੰਤਰੀ ਦੇ ਵਿੱਚ ਇੰਨਾ ਜ਼ਿਆਦਾ ਪਾੜਾ ਤੇ ਇੰਨਾ ਜ਼ਿਆਦਾ ਫਰਕ ਹੈ ਕਿ ਮੰਤਰੀ ਆਪਣੇ ਇਲਾਕੇ ਦੀ ਨੁਹਾਰ ਬਦਲ ਸਕਦਾ, ਕਿਉਂਕਿ ਪਾਲਿਸੀ ਜਿੱਥੇ ਬਣਨੀ ਹੈ, ਕੈਬਨਿਟ ਦੀ ਜਿੱਥੇ ਮੀਟਿੰਗ ਹੁੰਦੀ ਹੈ, ਉਹਦਾ ਮੈਂਬਰ ਬਣ ਜਾਂਦਾ ਜਿਹੜਾ ਐਮਐਲਏ ਹੁੰਦਾ। ਪਿਛਲੀ ਵਾਰੀ ਮੌਕਾ ਮਿਲਿਆ, ਦੀਨਾਨਗਰ ਇਲਾਕੇ ਦੀ ਕਾਇਆ ਕਲਪ ਕਰ ਦਿੱਤੀ। ਇਹ ਕਦੇ ਮੈਨੂੰ ਲੱਗਦਾ ਗੁੱਜਰਾਂ ਨੇ ਸੋਚਿਆ ਵੀ ਨਹੀਂ ਹੋਣਾ ਵੀ ਇਹਨਾਂ ਦੇ ਉਹ ਗੁੱਜਰਾਂ ਦੇ ਕੁੱਲਾਂ ਤੱਕ ਵੀ ਸੜਕ ਬਣ ਜਾਏਗੀ।
ਅੱਜ ਪਿੰਡ ਉਗਰਾਲਾ
ਸਾਡੇ ਹਲਕੇ ਦੀ ਨੁਮਾਇੰਦਗੀ ਕਰ ਰਹੇ ਸਾਬਕਾ ਕੈਬਨਿਟ ਮੰਤਰੀ ਪੰਜਾਬ, ਮੌਜੂਦਾ ਐਮਐਲਏ ਸ਼੍ਰੀਮਤੀ ਅਰੁਣਾ ਚੌਧਰੀ ਜੀ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਕਾਂਗਰਸ ਲੀਡਰ ਸ਼੍ਰੀ ਅਸ਼ੋਕ ਚੌਧਰੀ ਜੀ ਤੇ ਇਸ ਪਿੰਡ ਤੋਂ ਮੇਰੇ ਵੱਡੇ ਭਾਜੀ ਸਰਦਾਰ ਦਲਬੀਰ ਸਿੰਘ ਬਿੱਟੂ ਭਾਜੀ ਤੇ ਮੇਰੇ ਸਾਹਮਣੇ ਬੈਠੇ ਬਜ਼ੁਰਗ, ਮਾਤਾਵਾਂ, ਭੈਣਾਂ, ਸਰਪੰਚ, ਪੰਚ, ਲੰਬੜਦਾਰ ਤੇ ਦਰਜਾ ਦਰਜਾ ਜਿੰਨੇ ਵੀ ਇੱਥੇ ਬੈਠੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੇ ਲਈ ਤੁਹਾਡੇ ਕੋਲ ਆਪਾਂ ਪਿੰਡ ਬਗਰਾਲਾ ਪਹੁੰਚੇ ਹਾਂ। ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲਈ ਦੁਬਾਰਾ ਬਾਊ ਜੀ ਨੇ ਟਿਕਟ ਦੇ ਕੇ ਨਵਾਜ਼ਿਆ ਤੇ ਬਲਾਕ ਸੰਮਤੀ ਦੀ ਮੈਂ ਨਾਂ ਨਹੀਂ ਪਤਾ ਜੀ, ਵਾਈਫ ਨੂੰ ਜੀ ਰੇਖਾ ਰੇਖਾ ਰਾਣੀ, ਰੇਖਾ ਰਾਣੀ। ਮੈਂ ਇਹਦਾ ਹਸਬੈਂਡ ਨੂੰ ਚਲੋ ਮਿਲਿਆ ਸੀ, ਇਹਨਾਂ ਨੂੰ ਨਹੀਂ ਮਿਲਿਆ। ਰੇਖਾ ਜੀ ਨੂੰ ਦੇ ਕੇ ਭੇਜਿਆ ਵਾ ਤਾਂ ਬੜੀ ਆਸ ਨਾਲ ਤੁਹਾਡੇ ਕੋਲ ਆਏ। ਪਿਛਲੀ ਵਾਰੀ ਤੁਸੀਂ ਬੜੀ ਜ਼ੋਰ ਨਾਲ, ਬੜੀ ਵੱਡੀ ਲੀਡ ਨਾਲ ਇਸ ਪਿੰਡ ਤੋਂ ਜਿਤਾਇਆ ਸੀ। ਇਸ ਵਾਰ ਵੀ ਉਸੇ ਤਰ੍ਹਾਂ ਹੀ ਤੁਸੀਂ ਲੀਡ ਨਾਲ ਜਿਤਾਓਗੇ ਸਾਨੂੰ। ਜਿਹੜੀ ਕੰਮ ਦੀ ਗੱਲ ਆ, ਉਹ ਤੁਸੀਂ ਸਾਰੇ ਹੀ ਸ਼੍ਰੀਮਤੀ ਅਰੁਣਾ ਚੌਧਰੀ ਦੇ ਪਰਿਵਾਰਕ ਰਿਲੇਸ਼ਨ ਬਣਿਆ ਤੁਹਾਡੇ ਇਕੱਲੇ ਇਕੱਲੇ ਪਰਿਵਾਰ ਨਾਲ। ਇਕੱਲੇ ਜਿੰਨੇ ਤੁਸੀਂ ਬੈਠੇ ਹੋ, ਮੇਰੇ ਖਿਆਲ ਬਾਊ ਜੀ ਇਕੱਲੇ ਇਕੱਲੇ ਨੂੰ ਬਾਈ ਨੇਮ ਜਾਣਦੇ ਆ। ਸਾਡੇ ਇਲਾਕੇ 'ਚ ਮੈਂ ਚਲੋ ਬਾਰੇ ਬਾਹਲੀ ਨਹੀਂ ਗੱਲ ਕਰਦਾ, ਜਿੰਨੇ ਕੁ ਏਰੀਏ 'ਚ, ਜਿੰਨੇ ਕੁ ਜਗ੍ਹਾ ਤੇ ਮੈਂ ਘੁੰਮਿਆ, ਮੈਂ ਇੰਨਾ ਸ਼ਾਰਪ ਬ੍ਰੇਨ ਬੰਦਾ ਨਹੀਂ ਦੇਖਿਆ ਕਿ ਇੰਨੀ ਮੈਮਰੀ ਹਾਈ ਨਹੀਂ ਦੇਖੀ ਜਿੰਨੀ ਸਾਡੇ ਬਾਊ ਜੀ ਦੀ। ਇਕੱਲੇ ਇਕੱਲੇ ਬੰਦੇ ਦਾ ਨਾਮ ਜਾਣਨਾ। ਅਸੀਂ ਦੂਸਰੇ ਪਿੰਡ ਜਾਂਦੇ ਹਾਂ ਤੇ ਪਹਿਲੇ ਪਿੰਡ ਵਾਲਾ ਭੁੱਲਿਆ ਹੁੰਦਾ, ਪਹਿਲੇ ਪਿੰਡ ਜਾਂਦੇ ਹਾਂ ਦੂਸਰੇ ਪਿੰਡ ਵਾਲਾ ਭੁੱਲਿਆ ਹੁੰਦਾ। ਅਸੀਂ ਇਸੇ ਲਈ ਮੇਰੇ ਖਿਆਲ ਬਾਊ ਜੀ ਹੁਣੀ ਹਰ ਕੰਮ ਨੂੰ ਨਿੱਜੀ ਕੰਮ ਲੈ ਲੈਂਦੇ। ਨਿੱਜੀ ਕੰਮ ਮਤਲਬ ਕਿ ਅੱਜ ਕੰਮ ਕਹਿਣਾ ਤਾਂ ਹਫ਼ਤੇ ਬਾਅਦ ਮਿਲਣਾ, ਬਾਊ ਜੀ ਨੂੰ ਉਹਨਾਂ ਟਿਪ ਤੇ ਯਾਦ ਹੋਣਾ ਤੁਹਾਡੇ ਕੰਮ ਕਿ ਕੀ ਕਹਿਣ ਆਇਆ ਸੀ ਕੋਈ, ਕੀ ਕਿਸੇ ਦੇ ਘਰੇਲੂ ਲੜਾਈ ਸੀ ਜਾਂ ਕਿਸੇ ਗੁਆਂਢੀ ਲੜਾਈ ਸੀ ਜਾਂ ਕਿਸੇ ਪਿੰਡ ਦੀ ਲੜਾਈ ਸੀ। ਅਸੀਂ ਅਗਲੇ ਦਿਨ ਭੁੱਲੇ ਹੁੰਦੇ ਹਾਂ। ਅਸੀਂ ਕਰਮਾਂ ਵਾਲੇ ਹਾਂ, ਭਾਗਾਂ ਵਾਲੇ ਹਾਂ ਕਿ ਸਾਡੇ ਹਲਕੇ ਦੀ ਨੁਮਾਇੰਦਗੀ ਇਹੋ ਜਿਹੇ ਲੀਡਰ ਕਰ ਰਹੇ। ਸਾਨੂੰ ਇਹਨਾਂ ਤੁਹਾਡੇ ਕੋਲੋਂ ਭੇਜਿਆ, ਅਸੀਂ ਇਹਨਾਂ ਦੇ ਡਾਕੀਏ ਬਣ ਕੇ ਆਉਣਾ ਤੁਹਾਡੇ ਕੋਲੋਂ। ਕੰਮ ਇਹਨਾਂ ਨੇ ਕਰਨੇ ਆ, ਵੋਟ ਤੁਸੀਂ ਇਹਨਾਂ ਨੂੰ ਹੀ ਪਾਉਣੇ ਆ। ਹਲਕੇ ਦੀ ਨੁਮਾਇੰਦਗੀ ਇਹ ਕਰਦੇ ਆ, ਅਸੀਂ ਇਹਨਾਂ ਦੀ ਛਤਰ ਛਾਇਆ ਥੱਲੇ ਕੰਮ ਕਰਨਾ।